ਬਸ ਡੋਡੇ ਖਾ ਕੇ ਐਂ ਬੰਦੇ ਦੇ ਮਨ ਚ ਐਂ ਆਈ ਜਾਂਦਾ। ਤੁਸੀਂ ਸਪੋਜ਼ ਕਰੋ, ਜਿਵੇਂ ਮੰਨ ਲਓ ਇੱਕ ਵਿਆਹ, ਇੱਕ ਵਿਆਹ ਤੇ ਤੁਸੀਂ ਦੋ ਬੰਦੇ ਲੈ ਜਿਓ, ਇੱਕ ਨੂੰ ਤਿੰਨ ਕਾਰਡ ਡੋਡਿਆਂ ਦੇ ਖਿਲਾ ਕੇ ਲੈ ਜਿਓ, ਇੱਕ ਨੂੰ ਬੋਤਲ ਪਿਆ ਦਿਓ ਸ਼ਰਾਬ ਦੀ, ਦੋਨੇ ਬਰਾਬਰ ਹੋ ਗਏ ਨਾ ਜੀ ਨਸ਼ੇ ਦੇ। ਡੋਡੇ ਵਾਲੇ ਨੂੰ ਚਾਹੇ ਦੋ ਵੱਧ ਵੀ ਲਵਾ ਦਿਓ, ਤਿੰਨ ਛੱਡੋ ਛੇ ਲਵਾ ਦਿਓ, ਜਿੰਨੇ ਵੱਧ ਹੋਣਗੇ ਪਤਾ ਉਹਨੇ ਵਿਆਹ 'ਚ ਕੀ ਕਰਨਾ? ਉਹ ਬੱਲੇ ਬੱਲੇ ਭੂਆ ਜੀ ਆ ਗਏ, ਉਹ ਬੱਲੇ ਬੱਲੇ ਮਾਸੀ ਜੀ ਆ ਗਏ, ਸਤਿ ਸ੍ਰੀ ਅਕਾਲ ਭੈਣ ਜੀ, ਗੋਡੀ ਹੱਥ ਲਾਉਣਾ ਬਾਪੂ ਜੀ, ਬਾਪੂ ਜੀ ਜੂਸ ਲਿਆਵਾਂ, ਭੂਆ ਜੀ ਚਾਹ ਲਿਆਵਾਂ, ਐਂ ਕਰੀ ਜਾਣਾ ਸਾਰੇ ਵਿਆਹ 'ਚ। ਲੋਕਾਂ ਨੂੰ ਪੁੱਛਦਾ ਫਿਰੀ ਜਾਊ, ਸੇਵਾ ਹੀ ਕਰਦਾ ਫਿਰੀ ਜਾਊ। ਅੱਛਾ ਸ਼ਰਾਬ ਵਾਲਾ ਐ ਨਹੀਂ ਪਤਾ ਆਰਕੈਸਟਰਾ ਵਾਲੀ ਦਾ ਹੱਥ ਫੜ ਲੇ, ਘਰ ਵਾਲੀ ਤੋਂ ਵੀ ਜੁੱਤੀਆਂ ਖਾ ਲੇ। ਆਹੀ ਨਸ਼ੇ ਦਾ ਆਹੀ ਫਰਕ ਆ ਨਾ।
ਸ਼ਰਾਬ ਵਾਲਾ ਥੋੜਾ ਖਿਲਾਰਦਾ ਜ਼ਿਆਦਾ।
ਉਹ ਨਸ਼ਾ ਹੀ ਦਿਮਾਗ ਤੇ ਇੱਕੋ ਲਖਤ ਅਸਰ ਇਦਾਂ ਦਾ ਪਾਉਂਦੀ ਆ ਵੀ ਤਾਂ ਹੀ ਤਾਂ ਉਹਨੂੰ ਰਾਖਸ਼ਾਂ ਦਾ ਕਿਹਾ ਨਾ ਸ਼ਰਾਬ ਨੂੰ।
ਆ ਮਿੱਟੀਆ ਸਰੀਰ ਜਦੋਂ ਤੱਕ ਨਾ ਏ ਖੁਰੇ ਮਾਲ ਤੁਰੇ ਫਿਰ ਗੱਲਾਂ ਵਾਲਾ ਗੇੜਾ ਫੜਦੇ।